ਉਹ ਭਤੀਜ, ਕੀ ਹੋ ਗਿਆ ਹੁਣ ਤੈਨੂੰ?
ਚਾਚਾ, ਚਿਕਨਗੁਨੀਆ ਹੋ ਗਿਆ।
ਕੀ ਹੋ ਗਿਆ?
ਚਿਕਨਗੁਨੀਆ।
ਚਿਕਨ ਗੁਣੀਆਂ?
ਹਾਂ।
ਭਤੀਜ, ਆਪਾਂ ਸਾਰੀ ਉਮਰ ਮਾਸ ਮੱਛੀ ਨੂੰ ਹੱਥ ਨਹੀਂ ਲਾਇਆ, ਆਂਡੇ ਤੱਕ ਨੂੰ ਹੱਥ ਨਹੀਂ ਲਾਇਆ, ਤੇ ਤੂੰ ਆ ਕਿਹੜੀ ਨਾਨ ਵੈਜ ਬਿਮਾਰੀ ਲਵਾ ਕੇ ਬਹਿ ਗਿਆ ਯਾਰ, ਚਿਕਨ ਗੁਣੀਆਂ? ਕੋਈ ਵੈਸ਼ਨੋ ਬਿਮਾਰੀ ਨਹੀਂ ਲੱਭੀ ਤੈਨੂੰ ਯਾਰ? ਕੋਈ ਪਨੀਰ ਗੁਣੀਆਂ, ਮਸ਼ਰੂਮ ਗੁਣੀਆਂ, ਹੋਰ ਨਹੀਂ ਕੋਈ ਤੇ ਸਾਗ ਗੁਣੀਆਂ ਕਰਾ ਲੈਂਦਾ। ਅੱਜ ਕੱਲ੍ਹ ਸੀਜ਼ਨ ਚੱਲਦਾ ਪਿਆ ਸਾਗ ਦਾ।
ਉਹ ਚਾਚਾ, ਮੈਨੂੰ ਮੈਨੂ ਕਾਰਡ ਥੋੜੀ ਦਿੱਤਾ ਕਿਸੇ ਨੇ ਵੀ ਆਪਣੀ ਪਸੰਦ ਦੀ ਬਿਮਾਰੀ ਦਾ ਆਰਡਰ ਦੇ ਦਿਓ।
ਉਹ ਨਹੀਂ ਯਾਰ, ਉਹ ਗੱਲ ਨਹੀਂ ਹੈਗੀ, ਪਰ ਚਿਕਨ ਗੁਣੀਆਂ ਯਾਰ ਕਿਸੇ ਨੂੰ ਦੱਸਦੇ ਚੰਗੇ ਲੱਗਦੇ ਆ? ਸਾਡੇ ਸਾਰੇ ਪਿਓਰ ਵੈਸ਼ਨੋ ਆ। ਅਗਲੇ ਨੇ ਚਿਕਨ ਦਾ ਨਾਮ ਸੁਣ ਕੇ ਸਾਡੇ ਘਰ ਆਉਣਾ ਬੰਦ ਕਰ ਦੇਣਾ, ਪਾਣੀ ਨਹੀਂ ਪੀਣਾ ਸਾਡੇ ਘਰ ਦਾ ਉਹਨਾਂ ਨੇ।
ਉਹ ਚਾਚਾ, ਚਿਕਨਗੁਨੀਆ ਬਿਮਾਰੀ ਦਾ ਨਾਮ ਆ, ਬੁਖਾਰ ਹੁੰਦਾ ਏ। ਹੋਰ ਚਿਕਨਗੁਨੀਆ ਦੇ ਨਾਮ ਮੈਨੂੰ ਲੈਗ ਪੀਸ ਥੋੜੀ ਲੱਗ ਜਾਣੇ ਆ।
ਉਹ ਭਤੀਜ, ਲੈਗ ਪੀਸ ਤੇ ਭਾਵੇਂ ਨਹੀਂ ਲੱਗ ਜਾਣੇ, ਪਰ ਕੋਈ ਪਤਾ ਥੋੜੀ ਆ, ਕੱਲ ਨੂੰ ਤੂੰ ਮੁਰਗੇ ਵਾਂਗ ਬਾਂਗ ਹੀ ਦੇਣ ਲੱਗ ਪਏ।
ਉਹ ਚਾਚਾ, ਤੂੰ ਮੇਰਾ ਹਾਲ ਪੁੱਛਣ ਆਇਆ ਕਿ ਮੇਰੀ ਬਿਮਾਰੀ 'ਚ ਨੁਕਸ ਕੱਢਣ ਆਇਆ?
ਪੁੱਛਣ ਤੇ ਤੇਰਾ ਹਾਲ ਹੀ ਆਇਆ ਵਾਂ, ਪਰ ਬਿਮਾਰੀ ਹੋ ਕਿੱਦਾਂ ਗਈ ਏ?
ਉਹ ਯਾਰ, ਬਿਮਾਰੀ ਪੁੱਛ ਕੇ ਥੋੜੀ ਹੁੰਦੀ ਆ। ਪਿਛਲੇ ਸਾਲ ਤੈਨੂੰ ਡੇਂਗੂ ਹੋਇਆ ਸੀਗਾ, ਮੈਂ ਤੈਨੂੰ ਪੁੱਛਿਆ ਥੋੜੀ ਸੀ ਤੈਨੂੰ ਡੇਂਗੂ ਕਿੱਦਾਂ ਹੋ ਗਿਆ।
ਉਹ ਤੇ ਮੈਨੂੰ ਪਤਾ ਕਿ ਮੈਨੂੰ ਡੇਂਗੂ ਦਾ ਮੱਛਰ ਲੜ ਗਿਆ ਸੀਗਾ ਤਾਂ ਹੋਇਆ ਸੀ। ਇਸ ਹਿਸਾਬ ਨਾਲ ਫਿਰ ਤੇਰੇ ਕੋਲ ਚੂਚਾ ਚਾਚਾ ਲੜਿਆ ਹੋਣਾ ਵਾ, ਜਿਹੜਾ ਚਿਕਨ ਗੁਣੀਆ ਹੋ ਗਿਆ।
ਉਹ ਚਾਚਾ, ਤੈਨੂੰ ਮਜ਼ਾਕ ਸੁੱਝੀ ਜਾਂਦਾ ਯਾਰ, ਮੇਰੀ ਇੱਧਰ ਜਾਨ ਨਿਕਲੀ ਜਾਂਦੀ ਆ। ਲੱਤਾਂ ਬਾਹਾਂ ਪਤਾ ਕਿੰਨੀਆਂ ਪੀੜ ਹੋਣੀਆਂ? ਇਹ ਚਿਕਨਗੁਨੀਆ ਲੱਤਾਂ ਬਾਹਾਂ ਤੇ ਜ਼ਿਆਦਾ ਅਸਰ ਕਰਦਾ।
ਹੂੰ ਹੂੰ ਲੈ ਦੱਸ, ਮੱਖੀਆਂ ਬਹਿਣ ਲੱਗ ਪਈਆਂ ਹੁਣੇ ਹੀ। ਭਤੀਜ, ਦਵਾਈ ਕਿੱਥੋਂ ਲੈ ਕੇ ਆਇਆ ਤੂੰ?
ਉਹੀ ਸ਼ਹਿਰ ਵਾਲੇ ਡਾਕਟਰ ਰਾਣੇ ਤੋਂ।
ਅੱਛਾ ਅੱਛਾ, ਸਾਡੇ ਪਿੰਡ ਵਾਲੇ ਭੋਲੇ ਨੂੰ ਵੀ ਲੱਗਦਾ ਇਹ ਬਿਮਾਰੀ ਸੀ ਫਿਰ। ਉਹਦੀਆਂ ਵੀ ਲੱਤਾਂ ਬਾਹਾਂ ਪੀੜ ਹੁੰਦੀ ਰਹਿੰਦੀ ਸੀ। ਉਹ ਵੀ ਡਾਕਟਰ ਰਾਣੇ ਤੋਂ ਦਵਾਈ ਲੈ ਕੇ ਆਇਆ ਸੀਗਾ।
ਅੱਛਾ।
ਭਤੀਜ, ਕਿੰਨੇ ਦਿਨ ਹੋ ਗਏ ਤੈਨੂੰ ਦਵਾਈ ਖਾਂਦੇ ਨੂੰ?
ਚਾਚਾ, ਅੱਜ ਤੀਜਾ ਦਿਨ ਆ। ਤੇਰੇ ਪਿੰਡ ਵਾਲੇ ਭੋਲੇ ਨੇ ਕਿੰਨੇ ਦਿਨ ਦਵਾਈ ਖਾਧੀ ਡਾਕਟਰ ਤੋਂ?
ਉਹਨੇ ਵੀ ਤਿੰਨ ਦਿਨ ਦਵਾਈ ਖਾਧੀ।
ਤੇ ਫਿਰ ਚੌਥੇ ਦਿਨ ਠੀਕ ਹੋ ਗਿਆ?
ਨਹੀਂ, ਅੱਜ ਉਹਦੇ ਚੌਥੇ ਤੇ ਜਾ ਕੇ ਆਇਆ।